ਹਾਂਜੀ ਦੋਸਤੋ, ਕੀ ਹਾਲ ਚਾਲ ਆ ਜੀ? ਸਵਾਗਤ ਕਰਦੇ ਹਾਂ ਤੁਹਾਡੇ ਆਪਣੇ YouTube channel kabaddi culture ਤੇ। ਤੇ ਨਾਲ ਹੀ ਮਿੱਤਰੋ, ਤੁਸੀਂ ਆਪਣਾ ਚੈਨਲ ਵੀ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਵੀ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਜੇਕਰ ਤੁਹਾਨੂੰ ਆਪਣੀ ਅਪਡੇਟ ਮਿੱਤਰੋ ਚੰਗੀ ਲੱਗਦੀ ਹੈ ਤਾਂ ਕਮੈਂਟ ਬਾਕਸਾਂ ਦੇ ਵਿੱਚ ਆਪਣਾ ਸੁਝਾਅ ਜ਼ਰੂਰ ਦਿਆ ਕਰੋ, ਵੀਡੀਓ ਕਿਵੇਂ ਦੀ ਲੱਗੀ। ਅੱਜ ਪਹਿਲਾ ਕਬੱਡੀ ਕੱਪ ਆ ਪਿੰਡ ਦੰਦੂਪੁਰ, ਜਿੱਥੇ ਲੱਗਣਗੀਆਂ ਰੌਣਕਾਂ ਮਿੱਤਰੋ। ਕਦੇ ਕਬੱਡੀ ਓਪਨ ਦੇ ਮੈਚ ਹੋਣਗੇ। ਪਹਿਲਾ ਇਨਾਮ ਜਿੱਥੇ ਇੱਕ 80,000 ਅਤੇ ਦੂਸਰਾ ਇਨਾਮ 61,000 ਰੱਖਿਆ ਗਿਆ। ਕਮੇਟੀ ਵਾਲਿਆਂ ਵੱਲੋਂ ਕਹਿੰਦੇ ਬੈਸਟ ਰੇਡਰ ਤੇ ਜਾਫੀ ਨੂੰ ਵਾਸ਼ਿੰਗ ਮਸ਼ੀਨਾਂ ਨਾਲ ਮਾਨ ਸਨਮਾਨ ਹੋ ਗਿਆ ਮਿੱਤਰੋ। ਅੱਜ ਦੇ ਦਿਨ ਦਾ ਸਿਰੇ ਦਾ ਕਬੱਡੀ ਕੱਪ ਆ। ਲਾਈਵ ਆਉਣਾ kabaddi 365 ਤੇ, ਜੋ YouTube ਦਾ ਅਫੀਸ਼ੀਅਲ ਚੈਨਲ ਹੈ। ਲੱਗਣਗੀਆਂ ਰੌਣਕਾਂ ਉਰੇ। ਤੇ ਨਾਲ ਹੀ ਪਿੰਡ ਰਾਣੀ ਵਾਲੇ 'ਚ ਅੱਜ ਦੂਜਾ ਦਿਨ ਹੈ, ਜਿੱਥੇ 75 ਕਿਲੋ ਦੇ ਮੁਕਾਬਲੇ ਹੋਣਗੇ। ਪਹਿਲਾ ਇਨਾਮ ਜਿੱਥੇ 15,000 ਰੱਖਿਆ ਗਿਆ ਤੇ ਦੂਸਰਾ ਇਨਾਮ 12,000 ਆ। ਬੈਸਟ ਰੇਡਰ ਤੇ ਜਾਫੀ ਲਈ ਸਰਪ੍ਰਾਈਜ਼ ਹੋਣਗੇ ਮਿੱਤਰੋ। 62 ਕਿਲੋ ਦੇ ਮੁਕਾਬਲੇ ਹੋਣਗੇ, ਇੱਥੇ ਪਹਿਲਾ ਇਨਾਮ 9100 ਆ ਤੇ ਦੂਸਰਾ ਇਨਾਮ 7100 ਆ। ਉਰੇ ਵੀ ਬੈਸਟਾਂ ਨੂੰ ਸਰਪ੍ਰਾਈਜ਼ ਦਿੱਤੇ ਜਾਣਗੇ। ਅਗਲਾ ਕਬੱਡੀ ਕੱਪ ਆ ਪਿੰਡ ਮਜਾਰਾ ਨੌ ਆਬਾਦ 'ਚ ਦੀਆਂ ਹੋਈਆਂ ਅੱਠ ਕਲੱਬਾਂ ਦੇ ਮੈਚ ਹੋਣਗੇ। ਕਲੱਬਾਂ ਨੇ ਮਿੱਤਰੋ NRI Malwa line club, Premdas kabaddi club Kariha, Shah transport USA Majara, ਮਾਤਾ ਪੰਜਾਬ ਕੌਰ ਸੰਦੀਪ ਨੰਗਲ ਅੰਬੀਆਂ, ਸ਼ਾਹਕੋਟ ਲਾਇਨ, ਸ਼੍ਰੀ ਅਨੰਦਪੁਰ ਸਾਹਿਬ ਕਬੱਡੀ ਕਲੱਬ ਭੋਲੇਵਾਲ, ਜੰਗ ਕਬੱਡੀ ਕਲੱਬ ਬਾਘਾ ਪੁਰਾਣਾ, ਕਬੱਡੀ ਕਲੱਬ ਚੱਕ ਦੇਸਰਾਜ, ਬਾਬਾ ਗਾਜੀਦਾਸ ਕਬੱਡੀ ਕਲੱਬ ਧਨੌਰੀ। ਮਿੱਤਰੋ, ਇਹ ਵੀ ਸਿਰੇ ਦੀਆਂ ਕਲੱਬਾਂ ਨੇ ਤੇ ਸਿਰੇ ਦੇ ਮੈਚ ਹੋਣਗੇ। ਚੋਟੀ ਚੋਟੀ ਦੇ ਪਲੇਅਰ ਨੇ ਆ ਟੀਮਾਂ 'ਚ। ਤੇ ਇੱਥੇ ਪਹਿਲਾ ਇਨਾਮ ਮਿੱਤਰੋ ਲੱਖ ਅਤੇ ਦੂਸਰਾ ਇਨਾਮ ਰੱਖਿਆ ਗਿਆ 75,000। ਬੈਸਟ ਰੇਡਰ ਤੇ ਜਾਫੀ ਨੂੰ ਕਹਿੰਦੇ 31-31 ਹਜ਼ਾਰ ਦੀ ਨਗਦ ਰਾਸ਼ੀ ਨਾਲ ਮਾਨ ਸਨਮਾਨ ਹੋਵੇਗਾ। ਲਾਈਵ ਚੱਲੇਗਾ ਧੰਨ ਬਾਬਾ ਸਾਹਿਬ ਜੀ, ਜੋ YouTube ਦਾ ਚੈਨਲ ਆ ਉਸ ਤੇ। ਤੇ ਨਾਲ ਹੀ ਪਿੰਡ ਖਾਂਗ ਜ਼ਿਲ੍ਹਾ ਪਟਿਆਲਾ, ਪਿੰਡ ਨਰੋਲ ਦੇ ਮੈਚ ਹੋਣਗੇ, ਜਿੱਥੇ ਪਹਿਲਾ ਇਨਾਮ 31,000 ਰੱਖਿਆ ਗਿਆ ਤੇ ਦੂਜਾ ਇਨਾਮ 21,000 ਆ। ਬੈਸਟ ਰੇਡਰ ਤੇ ਜਾਫੀ ਨੂੰ ਕਹਿੰਦੇ ਚਾਂਦੀ ਦੀਆਂ ਚੈਨਾਂ ਨਾਲ ਮਾਨ ਸਨਮਾਨ ਹੋਵੇਗਾ ਮਿੱਤਰੋ। ਨਾਲ ਹੀ 62 ਕਿਲੋ ਦੇ ਦੋ ਖਿਡਾਰੀ ਬਾਹਰੋਂ ਆ। ਪਹਿਲਾ ਇਨਾਮ ਜਿੱਥੇ 11,000 ਅਤੇ ਦੂਜਾ ਇਨਾਮ 8100 ਰੱਖਿਆ ਗਿਆ। ਬੈਸਟਾਂ ਨੂੰ ਛੱਤ ਵਾਲੇ ਪੱਖਿਆਂ ਨਾਲ ਮਾਨ ਸਨਮਾਨ ਹੋਵੇਗਾ। ਅੱਜ ਦੇ ਦਿਨ ਦਾ ਵੀ ਵਧੀਆ ਕਬੱਡੀ ਕੱਪ ਆ ਵਜਨੀ ਕਬੱਡੀ ਖਿਡਾਰੀਆਂ ਲਈ। ਤੇ ਨਾਲ ਹੀ ਕਹਿੰਦੇ ਪਿੰਡ ਪੰਡੋਰੀ ਵੜੈਚ 'ਚ ਮਿੱਤਰੋ ਆਲ ਓਪਨ ਕਲੱਬਾਂ ਦੇ ਮੈਚ ਹੋਣਗੇ। ਇੱਥੇ ਫਸਟ ਇਨਾਮ 2 ਲੱਖ ਅਤੇ ਸੈਕੰਡ ਇਨਾਮ 1.5 ਲੱਖ ਰੁਪਈਆ। ਬੈਸਟਾਂ ਨੂੰ ਜਿੱਥੇ 51-51 ਹਜ਼ਾਰ ਦੀ ਨਗਦ ਰਾਸ਼ੀ ਨਾਲ ਮਾਨ ਸਨਮਾਨ ਹੋਵੇਗਾ ਚੋਬਰੋ। ਸਾਰੇ ਅੱਜ ਦੇ ਦਿਨ ਦਾ ਬਹੁਤ ਸਿਰੇ ਦਾ ਕਬੱਡੀ ਕੱਪ ਆ, ਜਿੱਥੇ ਸੱਤੂ ਖਡੂਰ ਸਾਹਿਬ ਵਾਲੇ, ਗੱਗੀ ਖੀਰਾਂ ਵਾਲੀਆ, ਗੁਰਦਿੱਤ ਟਾਰਜਨ, ਦੀਪ ਦਬੁਰਜੀ, ਸ਼ੰਕਰ ਸਿੱਧਵਾਂ ਵਾਲਾ, ਯੋਧਾ ਘਾਸ ਵਾਲਾ ਤੇ ਹੋਰ ਵੀ ਮਿੱਤਰੋ ਨਵੇਂ ਪਲੇਅਰ ਦੇਖਣ ਨੂੰ ਮਿਲਣਗੇ। ਜੱਪ ਖਡੂਰ ਸਾਹਿਬ ਵਾਲਾ ਬਹੁਤ ਵਧੀਆ ਟੂਰਨਾਮੈਂਟ ਹੋਊਗਾ, ਜਿੱਥੇ ਕਲੱਬਾਂ ਨੇ ਮਿੱਤਰੋ ਭਾਈ ਸ਼ਾਲੋ ਜੀ ਕਬੱਡੀ ਕਲੱਬ ਪੰਡੋਰੀ ਵੜੈਚ ਤੇ ਨਾਲ ਹੀ ਪੰਜਾਬ ਲਾਇਨਜ਼ ਕਬੱਡੀ ਕਲੱਬ ਮਾਝਾ ਗੁਰਦਾਸਪੁਰ, ਬਾਬਾ ਬਲਿੰਦਰ ਸਿੰਘ ਜੀ ਕਬੱਡੀ ਕਲੱਬ ਖਡੂਰ ਸਾਹਿਬ, ਗੱਗੀ ਕਬੱਡੀ ਕਲੱਬ ਖੀਰਾਂ ਵਾਲੀ। ਬਹੁਤ ਸਿਰੇ ਸਿਰੇ ਦੇ ਮੱਲ ਪਹੁੰਚਣਗੇ ਮਿੱਤਰੋ ਉਰੇ। ਅੱਜ ਦੇ ਦਿਨ ਦਾ ਸਿਰੇ ਦਾ ਕਬੱਡੀ ਕੱਪ ਆ। ਲਾਈਵ ਚੱਲੇਗਾ punjablive1.com ਤੇ, ਜੋ YouTube ਦਾ ਅਫੀਸ਼ੀਅਲ ਚੈਨਲ ਹੈ। ਲੱਗਣਗੀਆਂ ਰੌਣਕਾਂ ਉਰੇ ਮਿੱਤਰੋ। ਤੇ ਨਾਲ ਹੀ ਮਿਲਾਂਗੇ ਇੱਕ ਨਵੀਂ ਅਪਡੇਟ ਦੇ ਨਾਲ। ਇਸ ਦੇ ਨਾਲ ਹੀ ਸਾਰੇ ਮੇਰੇ ਵੀਰ ਜਿਉਂਦੇ ਵਸਦੇ ਰਹੋ। ਕਬੱਡੀ ਪਲੇਅਰਾਂ ਤੇ ਵਾਹਿਗੁਰੂ ਮਿਹਰ ਭਰਿਆ ਹੱਥ ਰੱਖੇ ਸਾਰੇ। ਮਿਲਾਂਗੇ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ।